ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਲੂਆਂ ਤੇ ਫੇਰ ਕੱਖਾਂ ਵਾਲੀ ਦਵਾਈ ਮਾਰਦੇ ਆ M five ਤੇ। ਆਪਾਂ ਦੂਜਿਆਂ ਤੇ ਤਾਂ ਡਾਇਮੰਡ ਤੇ ਤਾਂ ਮਾਰਤੀ ਸੀ, M five ਤੇ ਰਹਿੰਦੀ ਸੀਗੀ। ਇਹ ਉਹਨਾਂ ਨਾਲੋਂ ਛੇ ਸੱਤ ਦਿਨ ਪਛੇਤੇ ਸੀ। M five ਹਰੇ ਹੁੰਦੇ ਆਉਂਦੇ ਆ, ਦੇਖੋ ਐ ਨਿਕਲਦੇ ਆਉਂਦੇ ਆ, ਦੇਖੋ ਆਉਂਦੇ ਆ, ਦੇਖੋ ਆਹ ਦੇਖੋ ਐ ਹਰੇ ਆਉਂਦੇ ਆਉਂਦੇ ਆ, ਮਿੱਟੀ ਚੱਕਦੇ ਆਉਂਦੇ ਆ, ਦੇਖੋ ਆਹ ਦੇ ਐ ਐ ਨਿਕਲਦੇ ਆਉਂਦੇ ਆ। ਤੇ ਆਹ ਦੇਖੋ ਇਧਰੋਂ ਐ ਨਿਕਲਦੇ ਆਉਂਦੇ ਆ, ਐ ਨਿਕਲਦੇ ਆਉਂਦੇ ਆ ਐ। ਤੇ ਜਿਹੜੇ ਉਹ ਡੇਢ ਕਿੱਲਾ ਸਿਰੇ ਆ, ਉਹ ਥੋੜਾ ਗਿੱਲ ਵੱਧ ਸੀ, ਇਹ ਜਾਣੀ ਕਿ ਖੁਸ਼ਕ ਸੀਗਾ ਵਾਹਣ, ਇਹ ਚ ਹਜੇ ਘੱਟ ਨਿਕਲਿਆ। ਹਜੇ ਆਹ ਦੇ ਦੂਜੇ ਪਾਣੀ ਨਾਲ ਮਿੱਟੀ ਜੀ ਚੱਕਣ ਲੱਗਿਆ, ਹੁਣ ਨਿਕਲਣ ਲੱਗਿਆ ਇਹ। ਇਹ M five variety ਆ ਇਹ। ਤੇ ਪੰਜ ਕਿੱਲੇ ਆ ਇਹਦੇ ਐਤਕੀ। ਤੇ ਬਸ ਆਹ ਦੇ ਐ ਨਿਕਲਦੇ ਆਉਂਦੇ ਆ, ਦੇਖੋ ਐ ਸਾਰੀਆਂ ਵੱਟਾਂ 'ਚ ਮਿੱਟੀ ਚੱਕਦੇ ਆਉਂਦੇ ਆ ਹੁਣ। ਤੇ ਦਵਾਈ ਆਪਾਂ ਅੰਦਰ ਲੱਗੇ ਵੇ ਆ ਮਾਰਨ, ਬੰਦੇ ਆਪਣੇ ਤਿੰਨੇ ਕਰੀ ਜਾਂਦੇ ਆ। ਤੇ ਦਵਾਈ ਆਪਣੀ ਹੈਗੀ ਆ ਗ੍ਰਾਮੋ, ਸਨਕੋਰ ਤੇ ਅਲਟਰਾਜਨ ਤਿੰਨੇ। ਇਹ ਪਹਿਲੇ ਸਾਲ ਵਾਲਾ ਵਾਹਣ ਆ ਇਹ। ਇਹ ਚ ਹੋਇਆ ਵਾ ਤਾਂ ਹਜੇ ਕੱਲਾ ਝੋਨਾ ਹੀ ਵੱਧ ਆ, ਹਜੇ ਹੋਰ ਨਦੀਨ ਤਾਂ ਘੱਟ ਹੀ ਆ, ਝੋਨਾ ਹੀ ਆ ਵੱਧ। ਯਾਨੀ ਕਿ ਖੁਸ਼ਕ ਬਾਹਲਾ ਸੀ ਵਾਹਣ, ਦੋ ਪਾਣੀ ਲੱਗੇ, ਦੇਖੋ ਦੂਜੇ ਪਾਣੀ ਹਰੇ ਹੋਣ ਲੱਗਿਆ ਇਹ ਆਲੂ। ਤੇ ਐਤਕੀ ਸਾਰੇ ਆਲੂਆਂ ਨੂੰ ਇਹੀ ਚੱਕਰ ਆ। ਤੇ ਬਸ ਆਹ ਦੇ ਲੱਗੇ ਵੀ ਆਪਣੇ ਬੰਦੇ ਬਸ ਕਰਦੇ ਆਉਂਦੇ ਆ। ਆਪਣੇ ਪੰਜਾਂ ਚੋਂ ਢਾਈ ਕਿੱਲੇ ਹੋ ਗਏ, ਢਾਈ ਰਹਿ ਗਏ ਬਸ। ਸ਼ਾਮ ਦਾ ਟਾਈਮ ਆ, ਦੇਖੋ ਸੂਰਜ ਛਿਪਦਾ ਜਾ ਜਾਂਦਾ। ਹੁਣ ਤਾਂ ਲਾਗੇ ਦਿਨ ਲੱਗਣ। ਪਹਿਲਾਂ ਪਹਿਲਾਂ ਤਾਂ ਰੱਬ ਨੇ ਧੁੰਦ ਹਨੇਰਾ ਜਿਹਾ ਬਹੁਤ ਕੁਝ ਬਣਾਤਾ ਸੀ। ਝੋਨੇ ਵੀ ਹਜੇ ਵਿੱਚ ਲੋਕਾਂ ਦੇ ਬਹੁਤ ਛੱਬੀ ਸਾਡੇ ਇੱਧਰ ਕਈਆਂ ਕਈਆਂ ਦੇ ਖੜੇ ਆ ਹਜੇ ਵੱਢਣ ਵਾਲੇ ਵੀ। ਤੇ ਬਸ ਸਪਰੇਅ ਦਾ ਜਾਊ ਨਿਬੜ। ਤੇ ਫਿਰ ਬਾਹਲੇ ਹਰੇ ਹੋ ਆਉਣੇ ਸੀ ਆਲੂ, ਫਿਰ ਤਾਂ ਹੀ ਆਪਾਂ ਮਾਰਤੀ ਵੀ ਨਿਕਲਦੇ ਆਉਂਦੇ ਆ। ਹੁਣ ਉਹ ਡੇਢ ਕਿੱਲਾ ਤੁਹਾਨੂੰ ਦਿਖਾਉਂਦੇ ਆ, ਉਹ ਬਾਹਲਾ ਹਰਾ ਹੋਇਆ ਵਿਆ ਉਧਰ ਸਿਰੇ ਆ, ਉਹ ਗਿੱਲਾ ਸੀ ਥੋੜਾ ਜਿਹਾ ਵਾਹਣ, ਤੇ ਇੱਧਰ ਬਾਹਲਾ ਖੁਸ਼ਕ ਸੀ ਇਹ ਤਿੰਨ ਸਾਢੇ ਤਿੰਨ ਕਿੱਲੇ, ਯਾਨੀ ਕਿ ਲਾ ਜਾਣੀ ਕਿ ਤਕਰੀਬਨ ਸਾਰੇ ਨੂੰ ਹੀ ਦੂਜਾ ਪਾਣੀ ਦਿੱਤਾ। ਆਹ ਆਪਣਾ ਘੋਲ ਬਣਾਇਆ ਹੋਇਆ ਦਵਾਈ ਦਾ, ਗ੍ਰਾਮੋ ਆ, ਸਨਕੋਰ ਆ, ਅਲਟਰਾਜਨ ਆ, ਤੇ ਬਸ ਕਰੀ ਜਾਂਦੇ ਆ। ਇਹ ਖਾਲ ਆਪਣਾ ਖਾਲ ਭਰ ਲਈਦਾ ਏ, ਤੇ ਪੰਜਾਂ ਕਿੱਲਿਆਂ ਦਾ ਲੰਮਾ ਹੀ ਆ ਇਹ ਖਾਲ ਆਏ, ਫਿਰ ਸੌਖਾ ਹੋ ਜਾਂਦਾ ਸਾਨੂੰ ਕਰਨੀ ਸਪਰੇਅ ਵੀ, ਝੋਨੇ ਤੇ ਵੀ, ਹਰ ਇੱਕ ਫਸਲ ਤੇ ਹੀ ਤਾਂ ਐ ਭਰ ਲਈਦਾ। ਬਾਅਦ ਚ ਆਪਣੇ ਪੰਜਾਂ ਕਿੱਲਿਆਂ ਚ ਚਾਰ ਖਾਲ ਆ, ਵਿੱਚ ਨੂੰ ਐ ਪਏ ਆ ਬੰਨੀਆਂ ਆਪਣੀਆਂ, ਉਹ ਗਾਂਹ ਵਾਲਾ ਖਾਲ ਆ, ਯਾਨੀ ਕਿ ਚਾਰ ਖਾਲ ਆ ਵਿੱਚ ਆਪਣੇ ਪਾਏ ਵੇ।
ਬਸ ਸੂਰਜ ਵੀ ਛਿਪ ਗਿਆ ਤੇ ਢੋਲੀਆਂ ਸਾਡੀਆਂ ਵੀ ਲਾਸਟ ਹੀ ਰਹਿ ਗਈਆਂ। ਬਸ ਕਰਦਿਆਂ ਨੂੰ। ਤੇ ਆਹ ਦੇ ਆਹ ਡੱਕ ਗਿੱਲੇ ਸੀ, ਇਹ ਵੱਧ ਹਰੇ ਹੋਏ ਆ, ਸਾਰੀਆਂ ਵੱਟਾਂ 'ਚ ਹੀ ਨਿਕਲ ਆਏ ਬਸ ਆਏ। ਆਹ ਦੇਖੋ, ਇਹ ਸਾਰੇ ਨਿਕਲਦੇ ਆਉਂਦੇ ਆ ਇਹ ਡੱਕ, ਇਹਨਾਂ 'ਚ ਗਿੱਲ ਸੀਗੀ ਤੇ ਇਹ ਵਧੀਆ। ਇਹ ਇਹ ਜਾਣੀ ਕਿ ਡੇਢ ਕਿੱਲਾ, ਇਹ 'ਚ ਜਾਣੀ ਕਿ ਗਿੱਲ ਸੀ, ਇਹ ਵੱਧ ਨਿਕਲੇ ਆ ਜਾਣੀ ਕਿ। ਤੇ ਆਹ ਦੇਖੋ, ਗਾਂਹ ਨੂੰ ਤੁਹਾਨੂੰ ਦਿਖਾਉਣਾ। ਆਹ ਦੇਖੋ, ਆਹ ਜਿਹੜੀਆਂ ਬੰਨੀਆਂ ਲਾਈਆਂ ਇਹਨਾਂ 'ਚ ਵੀ, ਤੇ ਆਹ ਦੇਖੋ ਇੱਧਰ ਨੂੰ, ਆਹ ਦੇ ਇਹ ਸਾਰੀਆਂ ਵੱਟਾਂ 'ਚ ਹੀ ਫੁੱਲ ਹੀ ਆਏ। ਦੇਖੋ ਆਏ ਸਾਰੇ ਐ ਨਿਕਲਦੇ ਆਉਂਦੇ। ਆਹ ਦੇਖੋ ਇੱਧਰਲਾ ਆਹ ਵੱਟ, ਉਹ ਤੂੰ ਗਾਂਹ ਵਾਲੀ ਵੱਟ, ਯਾਨੀ ਕਿ ਇਹਨਾਂ 'ਚ ਵੱਧ ਨਿਕਲਿਆ, ਇਹ 'ਚ ਗਿੱਲ ਸੀ ਵਾਹਣ 'ਚ, ਇਹ ਡੇਢ ਕਿੱਲੇ 'ਚ। ਤੇ ਉਧਰ ਯਾਨੀ ਕਿ ਨਿਕਲਦੇ ਉਹ ਵੀ ਆਉਂਦੇ ਆ, ਉਹ ਯਾਨੀ ਕਿ ਇਹਦੇ ਨਾਲ ਥੋੜਾ ਜਿਹਾ ਬਸ ਵੀ ਯਾਨੀ ਕਿ ਸੁੱਕ ਸੀਗੀ, ਵਾਹਣ ਬਾਹਲਾ ਜ਼ਿਆਦਾ ਸੁੱਕਾ ਸੀਗਾ, ਇਹਦਾ ਕਾਰਨ ਵੀ ਬਣ ਗਿਆ।
ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਹਾਂ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।